ਧੰਨ ਧੰਨ ਬਾਬਾ ਬੁੱਢਾ ਸਾਹਿਬ ਦੀ ਚਰਨ ਛੂਹ ਪ੍ਰਾਪਤ ਪਿੰਡ ਤੇਜਾ, ਜਿੱਥੇ ਕਿ ਧੰਨ ਧੰਨ ਬਾਬਾ ਬੁੱਢਾ ਸਾਹਿਬ ਸਪੋਰਟਸ ਕਲੱਬ ਤੇਜਾ ਵੱਲੋਂ ਦੂਸਰਾ ਜਿਹੜਾ ਵਾ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ ਜਾ ਰਿਹਾ। ਤੇ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀਆਂ ਵਾ ਨਾਮਵਰ ਚੋਟੀ ਦੀਆਂ ਜਿਹੜੀਆਂ ਵਾ ਕਬੱਡੀ ਟੀਮਾਂ ਜਿਹੜੀਆਂ 19 ਤਰੀਕ ਨੂੰ ਪਿੰਡ ਤੇਜਾ ਵਿਖੇ ਪਹੁੰਚ ਰਹੀਆਂ ਨੇ ਤੇ ਵੱਡੇ ਜਿਹੜੇ ਖਿਡਾਰੀ ਨੇ ਕਬੱਡੀ ਦੇ, ਉਹ ਵੀ ਇੱਥੇ ਆਪਣੀ ਖੇਡ ਦਾ ਮੁਜ਼ਾਹਰਾ ਕਰਨਗੇ। ਤੇ ਪਿਛਲੇ ਸਾਲ ਵੀ ਇੱਥੇ ਕਬੱਡੀ ਜਿਹੜਾ ਧੰਨ ਧੰਨ ਬਾਬਾ ਬੁੱਢਾ ਸਪੋਰਟਸ ਕਲੱਬ ਤੇਜਾ ਵੱਲੋਂ ਜੋ ਕਰਵਾਇਆ ਗਿਆ ਸੀ, ਉਸ ਵਿੱਚ ਵੀ ਵੱਡੀਆਂ ਵੱਡੀਆਂ ਟੀਮਾਂ ਆਈਆਂ ਸੀ, ਚੋਟੀ ਦੇ ਖਿਡਾਰੀ ਆਏ ਸੀ ਤੇ ਵੱਡੇ ਵੱਡੇ ਇਨਾਮ, ਲੱਖਾਂ ਦੇ ਇਨਾਮ ਜਿਹੜੇ ਸੀਗੇ ਉਹ ਰੱਖੇ ਗਏ ਸੀ। ਤੇ ਇਸ ਸਾਲ ਵੀ ਤੁਹਾਨੂੰ ਦਿਖਾਉਂਦੇ ਆ ਕਿ ਧੰਨ ਧੰਨ ਬਾਬਾ ਬੁੱਢਾ ਸਾਹਿਬ ਸਪੋਰਟਸ ਕਲੱਬ ਵੱਲੋਂ ਪਿੰਡ ਦੇ ਸਹਿਯੋਗ ਨਾਲ, NRI ਦੇ ਵੀਰਾਂ ਦੇ ਸਹਿਯੋਗ ਨਾਲ ਜੋ ਟੂਰਨਾਮੈਂਟ 19 ਤਰੀਕ ਨੂੰ, 19 ਦਸੰਬਰ ਨੂੰ ਇੱਥੇ ਤੇਜਾ 'ਚ ਕਰਵਾਇਆ ਜਾ ਰਿਹਾ, ਉਸ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਇੱਥੇ ਪ੍ਰਬੰਧਕਾਂ ਵੱਲੋਂ ਕਰ ਲਈਆਂ ਗਈਆਂ ਹਨ। ਇਹ ਗਰਾਊਂਡ ਟਰੈਕ ਜਿਹੜਾ ਵਾ ਕਬੱਡੀ ਦਾ, ਉਹ ਬਿਲਕੁਲ ਸਹੀ ਤਰੀਕੇ ਨਾਲ ਜਿਹੜਾ ਵਾ ਉਸ ਨੂੰ ਤਿਆਰ ਕਰ ਲਿਆ ਗਿਆ। ਇਹ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇਹ ਕਬੱਡੀ ਦੇ ਜਿਹੜੇ ਜਿੱਥੇ ਲੋਕਾਂ ਦਾ ਬੈਠਣਾ, ਉਹਦੀਆਂ ਵੀ ਤਿਆਰੀਆਂ ਚੱਲ ਰਹੀਆਂ ਤੇ ਜਿੱਥੇ ਮੈਚ ਹੋਣੇ ਆ, ਸ਼ੋਅ ਮੈਚ ਹੋਣੇ ਆ, ਉਹਦੀਆਂ ਵੀ ਜਿਹੜੀਆਂ ਵਾ, ਇਹ ਜਿਹੜੀ ਗਰਾਊਂਡ ਆ, ਉਹ ਬਿਲਕੁਲ ਤਿਆਰ ਕਰ ਲਈ ਗਈ ਹੈ। ਤੇ ਇੱਥੇ ਸਾਡੇ ਨਾਲ ਮੌਜੂਦ ਨੇ ਪ੍ਰਬੰਧਕ ਜਾਂ ਬਾਬਾ ਬੁੱਢਾ ਸਾਹਿਬ ਸਪੋਰਟਸ ਕਲੱਬ ਤੇਜਾ ਦੇ ਜਿਹੜੇ ਮੈਂਬਰ ਨੇ, ਪ੍ਰਧਾਨ ਨੇ ਜਾਂ ਅਹੁਦੇਦਾਰ ਨੇ ਜਾਂ NRI ਵੀਰ ਨੇ, ਜਿਨ੍ਹਾਂ ਵੱਲੋਂ ਇਹ ਖਾਸ ਤੌਰ ਤੇ ਇਹ ਟੂਰਨਾਮੈਂਟ ਜਿਹੜਾ ਆਯੋਜਿਤ ਕੀਤਾ ਗਿਆ। ਇਹ ਦੂਸਰਾ, ਤੁਹਾਨੂੰ ਦੱਸ ਦਈਏ ਕਿ ਪਿੰਡ ਤੇਜਾ 'ਚ ਦੂਸਰਾ ਸਪੋਰਟਸ ਕਲੱਬ ਵੱਲੋਂ ਜਿਹੜਾ ਇਹ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ, ਉਸ ਦੀਆਂ ਜਿਸ ਤਰ੍ਹਾਂ ਵੀ ਤਿਆਰੀਆਂ ਕੀਤੀਆਂ ਗਈਆਂ। ਇੱਥੇ ਵੀਰ ਮਨ ਵੀਰ ਆ, ਉਸ ਦਾ ਵੀ ਇਸ ਟੂਰਨਾਮੈਂਟ ਨੂੰ ਲੈ ਕੇ ਇਹ ਕਾਫੀ ਜਿਹੜਾ ਯੋਗਦਾਨ ਰਹਿੰਦਾ, ਜਿਨ੍ਹਾਂ ਵੱਲੋਂ ਇਹ ਅਹਿਮ ਇਸ ਵਿੱਚ ਭੂਮਿਕਾ ਨਿਭਾਈ ਜਾਣੀ ਹੈ। ਤੇ ਹੋਰ ਵੀ ਇਸ ਦੇ ਜਿਹੜੇ ਸਾਥੀ ਵੀਰ ਨੇ, ਉਹ ਵੀ ਇੱਥੇ ਮੌਜੂਦ ਨੇ। ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੀਆਂ ਤਿਆਰੀਆਂ, ਕਿਹੜੀਆਂ ਟੀਮਾਂ ਆ ਰਹੀਆਂ, ਕਿਹੜੇ ਖਿਡਾਰੀ ਆ ਰਹੇ, ਕਿਸ ਤਰ੍ਹਾਂ ਦੇ ਇਨਾਮ ਰੱਖੇ ਗਏ ਆ। ਹਾਂਜੀ ਮਾਨ ਜੀ, 19 ਤਰੀਕ ਨੂੰ ਜਿਹੜਾ ਤੁਸੀਂ ਟੂਰਨਾਮੈਂਟ ਦੂਸਰਾ ਸਾਲਾਨਾ ਕਰਾਉਣ ਜਾ ਰਹੇ ਹੋ, ਕਿਹੜੀਆਂ ਕਿਹੜੀਆਂ ਜਿਹੜੀਆਂ ਨਾਮਵਰ ਟੀਮਾਂ ਤੇ ਕਿਹੜੇ ਕਿਹੜੇ ਉੱਚ ਕੋਟੀ ਦੇ ਖਿਡਾਰੀ ਜਿਹੜੇ ਆ ਇੱਥੇ ਆਪਣੀ ਖੇਡ ਦਾ ਮੁਜ਼ਾਹਰਾ ਕਰਨਗੇ?
ਹਾਂਜੀ, ਹਾਂਜੀ। ਇੱਕ ਸੁਰ ਸਿੰਘ ਜੋ ਗੋਪੀ ਦੀ ਫਰੰਦੀਪੁਰੀ ਦੀ ਟੀਮ ਜੋ, ਅੰਬਾ ਸੁਰ ਸਿੰਘ ਦੀ ਜੋ, ਗੁਰਦਾਸਪੁਰ ਰਿਲਾਇੰਸ ਲਾੜ ਜੌਲ ਦੀ ਤੇ ਰਮਦਾਸ ਸੰਗਤ ਨੰਗਲ ਸੱਜਣ ਭਲਵਾਨ ਦੀ ਟੀਮ ਜੋ।
ਤੇ ਖਿਡਾਰੀ ਕਿਹੜੇ ਕਿਹੜੇ ਆ ਜਿਹੜੇ ਚੋਟੀ ਦੇ ਖਿਡਾਰੀ ਆ?
ਖਿਡਾਰੀ ਇੱਥੇ ਪਹੁੰਚ ਰਹੇ ਜੋ ਅੰਬਾ, ਗੋਪੀ ਤੇ ਜੌਲ, ਬਿੱਲਾ।
ਤੇ ਕਿਸ ਤਰ੍ਹਾਂ ਦੇ ਨਾਮ ਰੱਖੇ ਤੁਸੀਂ?
ਨਾਮ ਪਹਿਲਾ ਨਾਮ 1.5 ਲੱਖ, ਪਹਿਲਾ ਨਾਮ 1.5 ਲੱਖ ਜੋ, ਦੂਜਾ 1.25 ਜੋ।
ਵੱਡੇ ਨਾਮ।
ਹਾਂਜੀ, ਬੈਸਟ ਤੇ ਰੇਡਰ ਜਾਫੀ ਨੂੰ ਮੋਟਰਸਾਈਕਲ ਜੋ।
ਇਸ ਤੋਂ ਇਲਾਵਾ ਵੀ ਕਬੱਡੀ ਤੋਂ ਇਲਾਵਾ ਵੀ ਕੁਝ ਖੇਡਾਂ ਹੈਗੀਆਂ?
ਨਹੀਂ ਨਹੀਂ, ਕਬੱਡੀ ਦੇ ਇਲਾਵਾ ਕੱਖ ਨਹੀਂ ਜੋ।
ਇਹ ਇੱਕ ਰੋਜ਼ਾ?
ਹਾਂਜੀ।
ਇੱਕ ਦਿਨ ਦਾ?
ਹਾਂਜੀ, ਇੱਕ ਦਿਨ ਦਾ।
ਹਾਂਜੀ ਭਾਜੀ, ਜਿਹੜਾ 19 ਤਰੀਕ ਨੂੰ ਤੁਹਾਡੇ ਪਿੰਡ ਟੂਰਨਾਮੈਂਟ ਕਰਾਇਆ ਜਾ ਕਬੱਡੀ ਦਾ ਦੂਸਰਾ ਸਾਲਾਨਾ ਜਿਹੜਾ ਵਾ, ਕਿਸ ਤਰ੍ਹਾਂ ਦੀਆਂ ਤਿਆਰੀਆਂ, ਕਿਸ ਤਰ੍ਹਾਂ ਦੀਆਂ ਟੀਮਾਂ ਆ ਰਹੀਆਂ, ਕਿਸ ਤਰ੍ਹਾਂ ਦੇ ਖਿਡਾਰੀ ਆ ਰਹੇ ਆ?
ਇਹ ਜੀ ਸਨ 2024 ਦੇ ਵਿੱਚ ਪਹਿਲਾ ਕਬੱਡੀ ਕੱਪ ਸ਼ੁਰੂ ਕੀਤਾ ਗਿਆ ਸੀ। ਹੁਣ ਇਸ ਵਾਰ ਦੂਜਾ ਕਬੱਡੀ ਕੱਪ ਹੋ ਰਿਹਾ, ਬਾਬਾ ਬੁੱਢਾ ਸਪੋਰਟਸ ਕਲੱਬ ਵੱਲੋਂ ਕੀਤਾ ਜਾ ਰਿਹਾ ਹੈ। ਉਹਦੇ ਵਿੱਚ ਯੂਥ ਵੱਲੋਂ ਬਹੁਤ ਜ਼ਿਆਦਾ ਉਤਸ਼ਾਹ ਆ ਕਬੱਡੀ ਕੱਪ ਦਾ, ਜੋ ਕਿ ਮਨਪ੍ਰੀਤ ਮੰਨ, ਇਹ ਆ ਅਮਰੀਕ ਸਿੰਘ ਤੇਜਾ ਜੋ ਫੁੱਟਬਾਲਰ ਨੇ, ਬੜੇ ਤਗੜੇ ਪਲੇਅਰ ਨੇ, ਹਰਨੀਤ ਸਿੰਘ ਨੀਤ ਤੇ ਗਗਨਦੀਪ ਸਿੰਘ ਨੇ, ਇਹ ਲਖਬੀਰ ਸਿੰਘ ਨੇ, ਰਣਜੀਤ ਸਿੰਘ ਫੁੱਟਬਾਲ ਦੇ ਪੁਰਾਣੇ ਪਲੇਅਰ ਨੇ।
ਗਗਨ ਨੇ।
ਇਹ ਚੰਗੇ
ਜਿਹੜੇ ਖੇਡਾਂ ਨਾਲ ਪਿਆਰ ਕਰਨ
ਖੇਡ ਨਾਲ ਪਿਆਰ ਕਰਨ ਵਾਲੇ ਬੰਦੇ ਨੇ ਤੇ ਉਹਨਾਂ ਵੱਲੋਂ ਮਤਲਬ ਹੁਣ ਇਹ 2025 ਦੇ ਵਿੱਚ ਫੇਰ 19 ਤਰੀਕ ਨੂੰ ਮੈਚ ਦੁਬਾਰਾ ਕਬੱਡੀ ਦੇ ਸਟਾਰਟ ਕਰਾਏ ਜਾ ਰਹੇ ਨੇ, ਜੋ ਕਿ ਹਲਕੇ ਦੇ ਨੁਮਾਇੰਦੇ ਉਹ ਸੱਜਣ ਮਤਲਬ ਚੰਗੇ ਮਤਲਬ ਇਹਦੇ ਵਿੱਚ ਹਿੱਸਾ ਲੈ ਰਹੇ ਨੇ।
ਕਿਸ ਤਰ੍ਹਾਂ ਦੀਆਂ ਟੀਮਾਂ ਆ ਰਹੀਆਂ, ਕਿਸ ਤਰ੍ਹਾਂ ਦੇ ਖਿਡਾਰੀ ਆ ਰਹੇ?
ਇੰਟਰਨੈਸ਼ਨਲ ਪਲੇਅਰ ਇਹਦੇ ਵਿੱਚ ਹਿੱਸਾ ਲੈ ਰਹੇ ਜੀ।
ਇੰਟਰਨੈਸ਼ਨਲ ਖਿਡਾਰੀ ਵੀ ਤੇ ਇੰਟਰਨੈਸ਼ਨਲ ਟੀਮਾਂ ਵੀ।
ਟੀਮਾਂ ਵੀ ਜੀ।
ਠੀਕ ਹੈ ਜੀ।
ਹਾਂਜੀ।
ਮੇਰਾ ਨਾਮ ਗਗਨਦੀਪ ਆ। ਮੈਂ ਆਪਣੇ ਪਿੰਡ ਤੇ NRI ਵੀਰਾਂ ਦੇ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਹੜੇ ਇਹ ਕਬੱਡੀ ਦੇ ਮੇਲੇ ਨੂੰ ਮੁੱਖ ਰੱਖਦੇ ਹੋਏ ਪੂਰਾ ਸਹਿਯੋਗ ਦਿੰਦੇ ਆ। ਇਸ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਇੱਕ ਫੁੱਟਬਾਲ ਟੂਰਨਾਮੈਂਟ ਦੀ ਵੀ ਤਿਆਰੀ ਹੋਣੀ ਆ ਤੇ ਅਸੀਂ ਆਪਣੇ ਨਗਰ ਵੱਲੋਂ ਪੂਰਾ ਐਨ ਸਹਿਯੋਗ ਦਿੰਦੇ ਆ ਤੇ ਸਾਰੇ ਇਹੀ ਕਹਿੰਦੇ ਆ ਵੀ ਸਾਰੇ ਜਣੇ ਆਣ ਕੇ ਇਹ ਕਬੱਡੀ ਦਾ ਨਜ਼ਾਰਾ ਲਓ। ਉੱਚ ਕੋਟੀ ਦੀਆਂ ਟੀਮਾਂ ਪਹੁੰਚ ਰਹੀਆਂ ਨੇ, ਜਿਹਦੇ ਵਿੱਚ ਗੋਪੀ ਫਰੰਦੀਪੁਰ ਵੀ ਆ ਰਿਹਾ ਵਾ, ਉਹਦੇ ਨਾਲ ਜਿਹੜੇ ਉਹਦੇ ਸਾਥੀ ਆ ਉਹ ਵੀ ਆ ਰਹੇ ਨੇ। ਬਹੁਤ ਬਹੁਤ ਧੰਨਵਾਦ ਪਹੁੰਚਣ ਤੇ ਸਾਰਿਆਂ ਦਾ welcome.
ਹਾਂਜੀ, ਫਿਰ ਲੰਗਰ ਦੀ, ਹੋਰ ਪਲੇਅਰਾਂ ਦੇ ਰਹਿਣ ਸਹਿਣ ਦੀ ਪ੍ਰਬੰਧ, ਖਾਣ ਪੀਣ ਦਾ ਕਿਸ ਤਰ੍ਹਾਂ ਦਾ ਪ੍ਰਬੰਧ ਰੱਖਿਆ ਕੀਤਾ ਗਿਆ?
ਲਓ ਜੀ, ਸਾਡੇ 19 ਤਰੀਕ ਨੂੰ ਟੂਰਨਾਮੈਂਟ ਦੇ ਕਬੱਡੀ ਤੇ ਰਹਿਣ ਸਹਿਣ ਦਾ ਵੀ ਪੂਰਾ ਪ੍ਰਬੰਧ ਆ, ਲੰਗਰ ਦੀ ਵੀ ਫੁੱਲ ਸੇਵਾ ਨਿਭਾਈ ਜਾਂਦੀ ਹੈ ਤੇ ਬਾਕੀ ਹੋਰ ਵੀ ਬਹੁਤ ਵਧੀਆ। ਆਪਾਂ ਵੇਖੋ ਤੁਸੀਂ ਗਰਾਊਂਡ ਵੀ ਦੇਖ ਲਈ ਆ, ਬਹੁਤ ਸੋਹਣੀ ਆ, ਮਤਲਬ ਆਪਾਂ ਤਿਆਰੀਆਂ ਕੀਤੀਆਂ ਗਈਆਂ ਵਾ। ਬਾਕੀ 19 ਤਰੀਕ ਨੂੰ ਸਾਡੇ ਇੱਥੇ ਆ ਕੇ ਸਾਡੀ ਰੌਣਕ ਨੂੰ ਵਧਾਓ।
ਤਰ੍ਹਾਂ ਦੇ ਤੁਸੀਂ ਪ੍ਰਬੰਧ ਕੀਤੇ ਗਏ ਆ ਜੀ?
ਬਹੁਤ ਵਧੀਆ ਤਿਆਰੀਆਂ ਹੋਈਆਂ ਜੀ। ਤੁਸੀਂ ਦੇਖਿਆ ਹੀ ਆਪਣੇ ਚੈਨਲ ਰਾਹੀਂ ਕਿ ਬਹੁਤ ਵਧੀਆ ਤਿਆਰੀਆਂ ਸਾਡੇ ਟੂਰਨਾਮੈਂਟ ਦੀਆਂ ਹੋਈਆਂ ਵਾ। 19 ਤਰੀਕ ਨੂੰ ਸਾਡੇ ਪਿੰਡ ਦੇ ਵਿੱਚ ਪਿੰਡ ਦੇ ਨਗਰ ਵੱਲ ਪਿੰਡ ਦੇ ਸਹਿਯੋਗ ਦੇ ਨਾਲ ਟੂਰਨਾਮੈਂਟ ਕਬੱਡੀ ਦਾ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਉੱਚ ਚੋਟੀ ਦੇ ਕਬੱਡੀ ਦੇ ਨਾਮੀ ਪਲੇਅਰ ਆ ਰਹੇ ਨੇ ਤੇ ਇਹਦੇ ਵਿੱਚ ਕੋਈ ਵੀ ਟਿਕਟ, ਕੋਈ ਵੀ ਕੋਈ ਖਰਚਾ ਨਹੀਂ, ਕੋਈ ਵੀ ਕੋਈ ਰਹਿਣ ਸਹਿਣ ਦੀ ਕੋਈ ਪੂਰੀ ਫੁੱਲ ਤਿਆਰੀ ਆ ਸਾਡੇ ਇਹਦੇ ਵਿੱਚ ਟੂਰਨਾਮੈਂਟ ਦੇ ਵਿੱਚ। ਬਹੁਤ ਵਧੀਆ ਟੂਰਨਾਮੈਂਟ ਹੋ ਰਿਹਾ। ਤੁਹਾਡੇ ਚੈਨਲ ਰਾਹੀਂ ਗਰਾਊਂਡ ਦੇ ਵੀ ਅਸੀਂ ਝਾਤੀ ਮਾਰ ਕੇ ਵੇਖ ਲਈ ਆ, ਤੁਸੀਂ ਸਾਰਾ ਕੁਝ ਦੇਖ ਲਿਆ, ਬਹੁਤ ਵਧੀਆ ਗਰਾਊਂਡ ਬਣੀ ਆ, ਫੁੱਲ ਸਾਡੀਆਂ ਤਿਆਰੀਆਂ ਏ। ਜਿਹਦੇ ਵਿੱਚ ਨਾਮੀ ਪਲੇਅਰ ਜੀਵਨ ਦੀਪ ਦਬੁਰਜੀ, ਮੱਖਣ ਜੀ ਤੇ ਬਹੁਤ ਵਧੀਆ ਉੱਚ ਚੋਟੀ ਦੇ ਪਲੇਅਰ ਆ ਰਹੇ ਆ। ਇਹਦੇ ਵਿੱਚ ਆਣ ਕੇ ਸਾਡੇ ਪਿੰਡ ਦੇ ਵਿੱਚ 19 ਤਰੀਕ ਨੂੰ ਟੂਰਨਾਮੈਂਟ ਦੀ ਆਣ ਕੇ ਰੌਣਕ ਨੂੰ ਵਧਾਓ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਮਾਂ ਖੇਡ ਜੋ ਕਬੱਡੀ ਹੈ ਸਾਡੀ, ਇਹ ਪਿਛਲੀ ਵਾਰ ਅਸੀਂ ਪਹਿਲਾ ਨਗਰ ਦੀ ਸਹਿਯੋਗ ਦੇ ਨਾਲ, NRI ਵੀਰਾਂ ਦੇ ਸਹਿਯੋਗ ਦੇ ਨਾਲ ਪਿਛਲੀ ਵਾਰ ਪਹਿਲਾ ਟੂਰਨਾਮੈਂਟ ਕਰਵਾਇਆ ਸੀ ਤੇ ਸਾਨੂੰ ਨਗਰ ਵੱਲੋਂ, NRI ਵੀਰਾਂ ਨੂੰ ਪੂਰਾ ਭਰਵਾਂ ਹੁੰਗਾਰਾ ਮਿਲਿਆ। ਸੋ ਅਸੀਂ ਐਤਕੀ ਦੂਸਰਾ ਕਬੱਡੀ ਟੂਰਨਾਮੈਂਟ ਕਰਵਾਉਣ ਜਾ ਰਹੇ ਹਾਂ। NRI ਵੀਰਾਂ ਦੇ ਤੇ ਨਾਲ ਪਿੰਡ ਦੇ ਸਹਿਯੋਗੀ ਪਤਵੰਤੇ ਸੱਜਣਾ ਵੱਲੋਂ ਪੂਰਾ ਭਰਵਾਂ ਹੁੰਗਾਰਾ ਹੈ ਜੀ। ਦੂਸਰਾ ਹੈ ਜੀ, ਆਪਣੀ ਇਹ ਮਾਂ ਖੇਡ ਕਬੱਡੀ ਹੈ ਜੀ। ਆਪਾਂ ਆਲ ਵਰਲਡ ਪੰਜਾਬ ਦੇ ਵਿੱਚ ਜੋ ਤੁਹਾਨੂੰ ਪਤਾ ਹੀ ਆ ਕਿ ਨਸ਼ਿਆਂ ਦਾ ਬਹੁਤ ਦੌਰ ਚੱਲ ਰਿਹਾ ਹੈ, ਉਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਨਸ਼ਿਆਂ ਨੂੰ ਪੰਜਾਬ ਮੁਕਤ ਕਰਾਉਣ ਲਈ ਇਹ ਮਾਂ ਖੇਡ ਕਬੱਡੀ ਦਾ ਵਿਸ਼ੇਸ਼ ਆਪਣੇ ਪਿੰਡ ਵੱਲੋਂ, NRI ਵੀਰਾਂ ਵੱਲੋਂ, ਆਪਣੇ ਸਾਰੇ ਪਿੰਡ ਦੀ ਪੰਚਾਇਤ ਵੱਲੋਂ ਇਹ ਦੂਸਰਾ ਕਬੱਡੀ ਟੂਰਨਾਮੈਂਟ ਕਰਵਾਉਣ ਜਾ ਰਹੇ ਹਾਂ। ਸੋ ਪੰਜਾਬ ਦੀਆਂ ਉੱਚ ਕੋਟੀ ਦੀਆਂ ਟੀਮਾਂ ਆ ਰਹੀਆਂ ਨੇ। ਸੋ 19 ਦਸੰਬਰ ਨੂੰ ਤੁਸੀਂ ਆਪ ਆਣ ਕੇ ਇਸ ਗਰਾਊਂਡ ਦੇ ਵਿੱਚ ਪਿੰਡ ਤੇਜਾ ਵਿਖੇ ਪਹੁੰਚ ਕੇ ਆਪਣਾ ਟੂਰਨਾਮੈਂਟ ਦੇ।